बंद करो बंद करो कंगण रो ताई दर्ज करो कंगण रो ताईं ਅੱਜ ਇਹ ਕਿੰਨੀਆਂ ਗੱਲਾਂ ਲੈ ਕੇ ਪ੍ਰੋਟੈਸਟ ਕਰ ਰਹੇ ਜੀ ਅੱਜ ਅਸੀਂ ਕੰਗਣਾ ਰੋਧ ਦੇ ਪ੍ਰੈਸਟ ਕਰ ਰਹੇ ਆ ਸਭ ਤੋਂ ਪਹਿਲਾਂ ਅਸੀਂ ਪੱਤਰਕਾਰ ਜਰੂਰ ਬਹੁਤ ਵਧਾਈ ਦਿੰਦੇ ਜਿਹੜਾ ਸਾਡੇ ਮਾੜੀ ਜੀ ਕਾਲ ਦੇ ਕਹਿੰਦੇ ਇੱਥੇ ਪਹੁੰਚ ਗਏ ਨੇ ਜਿਹੜੀ ਕੰਗਣਾ ਰੋਧ ਹੈ ਹਰ ਵਾਰੀ ਇੱਕ ਬੀਜੇਪੀ ਦੀ ਸਰਕਾਰ ਸਿਕਾਈ ਹੋਈ ਕਹਿੰਦੀ ਹੈ ਵੀ ਕਦੀ ਇਹਨੂੰ ਰੈਪਿਸਟ ਕਹਿੰਦੀ ਹੈ ਕਦੀ ਇਹਨੂੰ ਮਰਦਿਸਟ ਕਹਿੰਦੀ ਹੈ ਤੇ ਕਿਹਦੀ ਪਿਕਚਰ ਵੀ ਆ ਰਹੀ ਅਮਰਜੀਤ ਸਿੰਘ ਦੇ ਵਿੱਚ ਇਹਨਾਂ ਨੂੰ ਸਿੱਖਾਂ ਦੇ ਬਾਰੇ ਨੂੰ ਬਹੁਤ ਗਲਤ ਕੁਝ ਦਿਖਾਇਆ ਹੋਇਆ ਹੈ ਅਸੀਂ ਉਹਦੇ ਬਾਰੇ ਪ੍ਰੋਟੈਸਟ ਕਰ ਰਹੇ ਹਾਂ ਸਭ ਤੋਂ ਪਹਿਲਾਂ ਅਸੀਂ ਕਹਿੰਦੇ ਕਿ ਕੰਗਣਾ ਰੋਗ ਤੇ ਤੇ ਐਫ ਆਈਰ ਦਰਜ ਹੋਣੀ ਇਹਨੂੰ ਐਫ ਆਈਰ ਦਰਜ ਕਰਕੇ ਦੀ ਪੜਤਾਲ ਕਰਕੇ ਇਹਨੂੰ ਜੇਲ੍ਹ 'ਚ ਬੰਦ ਕਰਨਾ ਚਾਹੀਦਾ ਇਹਨਾਂ ਕਿਸਾਨਾਂ ਨੂੰ ਪਹਿਲੇ ਵਿੱਚ ਜਦੋਂ ਪਹਿਲਾ ਅੰਦੋਲਨ ਚੱਲਿਆ ਸੀ ਕਿਸਾਨ ਦੋਨੋਂ ਰਵੰਨ ਉਹਦੇ ਵਿੱਚ ਕੰਗਣਾ ਨੇ ਕਿਹਾ ਸੀ ਸਾਡੀ ਬੀਬੀਆਂ ਪੈਣਾ ਮਾਤਾ ਨੂੰ ਕਹਿੰਦੀ 100-100 ਰੁਪਏ ਦੇ ਕੇ ਬੈਠੀ ਆ ਹੁਣ ਇਹ ਕਹਿੰਦੀ ਆ ਸਾਡੇ ਕਿਸਾਨ ਵੀਰਾਂ ਨੂੰ ਕਹਿੰਦੀ ਆ ਰੈਪਿਸਟ ਅਤੇ ਮਰਡਰ ਹੋਇਆ ਬੰਦ ਕਹਿੰਦੇ ਉਹ ਚੁਲਕਾਇਆ ਗਿਆ ਤੇ ਇੱਥੇ ਕਰਾਉਂਦੇ ਆ ਇਹਦੇ ਵਾਸਤੇ ਕਹਿੰਦੇ ਬਹੁਤ ਇਸ ਦਾ ਅਸੀਂ ਮਾਰਦ ਸ਼ਬਦੀ ਵਾਲੇ ਨੂੰ ਨਹੀਂ ਬੋਲਣਾ ਚਾਹੁੰਦੇ ਕਿ ਇੱਕ ਲੇਡੀਆਂ ਹੈ ਲੇਡੀਜ਼ ਸਿੱਖਾਂ ਨੇ ਹਮੇਸ਼ਾ ਇਹਨੂੰ ਪਤਾ ਹੋਣਾ ਚਾਹੀਦਾ ਵੀ ਸਿੱਖਾਂ ਦੀ ਕੁਰਬਾਨੀ ਕਰਕੇ ਜਿਹੜੇ ਰੈਪਿਸਟਾਂ ਨੂੰ ਜਿਹੜੇ ਧੀਆ ਭੈਣਾਂ ਚੱਕ ਕੇ ਲੈ ਜਾਂਦੇ ਛੜਾ ਕੇ ਸਿੱਖ ਲੈ ਕੇ ਹੁੰਦੇ ਸੀਗੇ ਅੱਜ ਉਹਨਾਂ ਨੇ ਰੈਪ ਵਿੱਚ ਕਹਿੰਦੀ ਆ ਜਿਹੜੀ ਕੋਲਕਾਤਾ ਵਿੱਚ ਡਾਕਟਰ ਨਾਲ ਬਲਾਤਕਾਰ ਹੋਇਆ ਉਦੀ ਮਾਂ ਨੇ ਕੀ ਕਹ ਜੇ ਅੱਜ ਉੱਥੇ ਕੋਈ ਸਿੱਖ ਹੁੰਦਾ ਮੇਰੀ ਤੀ ਨਾ ਮਰਦੀ ਨਾ ਉਹਨਾਂ ਦੇਪ ਹੋਣਾ ਸੀਗਾ ਸਿੱਖਾਂ ਦੀ ਕੁਰਬਾਨੀ ਨੂੰ ਇਹ ਕੀ ਜਾਣਦੀ ਹੈ ਇਹਨੂੰ ਪਤਾ ਹੀ ਨਹੀਂ ਕੁਝ ਨਹੀਂ ਇਹ ਸਿਰਫ ਆਪਣੀ মিডিਆ ਦੇ ਵਿੱਚ ਜਾਂ ਟੀਵੀ ਦੇ ਵਿੱਚ ਮਸ਼ਹੂਰ ਹੋਣ ਦੇ ਲਈ ਇਹ ਇਹ ਜਿਹੇ ਬਿਆਨ ਉਲਟ-ਪੁਲਟ ਦਿੰਦੀ ਹੈ ਤਾਂ ਅਸੀਂ ਤਾਂ ਅਸੀਂ ਕਹਾਂਗੇ ਕਿ ਪਹਿਲਾਂ ਇਹਨੇ ਜਿਹੜਾ ਐਕਟਰ ਸੀਗਾ ਮਸ਼ਹੂਰ ਐਕਟਰ ਹੈ ਨਾ ਤਾਂ ਪੁਲਿਆ ਮੈਂ ਥੋੜੇ ਜਿਹਾ ਕੰਨੀ ਕੀ ਹੈ ਉਦੋਂ ਵੀ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਸਲਮਾਨ ਖਾਨ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੋਈ ਹੈ ਹੁਣ ਇਹ ਸਿੱਖਾਂ ਨੂੰ ਬਦਨਾਮ ਕਰ ਰਹੀ ਹੈ ਕਦੀ ਇਹਨਾਂ ਮਾਰਕਿਸਟ ਕਹਿੰਦੀ ਰੁਗਰਵਾਦੀ ਕਹਿੰਦੀ ਪਖਵਾਦੀ ਕਹਿੰਦੀ ਹੈ ਇਹਦੀ ਜਿਹੜੀ ਅਮਰ ਜੱਗੀ ਪਿੱਛੇ ਉਹਤੇ ਵੀ ਪਾਬੰਦੀ ਲਗਣੀ ਚਾਹੀਦੀ ਹੈ ਉਹਨੂੰ ਬਿਲਕੁਲ ਕਿਤੇ ਵੀ ਰਿਲੀਜ਼ ਨਹੀਂ ਹੋਣਾ ਚਾਹੀਦਾ ਸਿੱਖ ਜਿੰਨੇ ਵੀ ਸਾਰੇ ਇਸ ਕਰਕੇ ਇਸ ਨੂੰ ਕੱਟੋ ਕਰੀ ਤੇ ਐਫ ਆਈਰ ਦਰਜ ਕਰਕੇ ਜੇਲ੍ਹ 'ਚ ਬੰਦ ਕਰੋ ਜਾਂ ਅੱਗੇ ਇਹਦੇ ਬਿਆਨ ਨਾ ਦੋਵੇ ਇਸ ਕਰਕੇ ਅਸੀਂ ਇਹ ਪੁਤਲਾ ਜੁਪਤਾਂਗੇ ਜੇ ਇਹਨੇ ਉਹ ਨਾਂ ਬੰਦ ਕੀਤਾ ਇਸ ਤੋਂ ਵੱਡਾ ਕੋਈ ਹੱਕ ਹੋਰ ਵੀ ਅਖੇ ਲੈ ਸਕਦਾ ਹੈ ਅੱਜ ਇੱਕ ਤੁਮਨੀ ਇਹ ਕਹੋਗੇ ਤੁਸੀਂ ਇਹ ਕੰਗਣਾ ਰਣੌਤ ਨੂੰ ਲੈ ਕੇ ਜੀ ਦੇਖੋ ਜਿਹੜੀ ਅੱਜ ਦੀ ਅਸੀਂ ਕਾਲ ਰੱਖੀ ਆ ਇਹ ਅਸੀਂ ਪੰਜਾਬ ਦੇ ਲੋਕਾਂ ਨੂੰ ਪੂਰੇ ਆਪਣਾ ਹੋਰ ਸਟੇਟਾਂ ਵਾਲਿਆਂ ਨੂੰ ਦੱਸਣਾ ਚਾਹੁੰਦੇ ਆ ਵੀ ਜਿਹੜੀ ਕੰਗਣਾ ਰਣੌਤ ਦਾ ਉਹ ਪਹਿਲਾਂ ਵੀ ਕਿਸਾਨਾਂ ਦੇ ਪ੍ਰਤੀ ਬਹੁਤ ਮੰਦੀ ਸ਼ਬਦਾਵਲੀ ਤੇ ਵਿਵਾਦਿਤ ਬਿਆਨ ਦਿੰਦੀ ਰਹਿੰਦੀ ਆ ਫਿਲਹਾਲ ਉਹਨਾਂ ਨੇ ਬੀਤੇ ਦਿਨ ਪਿਛਲੇ ਹਫਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਹੈ ਜਿਦੇ ਵਿੱਚ ਉਹਨਾਂ ਨੇ ਤੋਂ ਪੰਜਾਬੀਆਂ ਨੂੰ ਹੈ ਕਿ ਹੈ ਵੀ ਵੀ ਜੇ ਇਹ ਦਿੱਲੀ ਧਰਨੇ ਦੇ ਉੱਤੇ ਠੀਕ ਆ ਵੀ ਬੈਠੇ ਆ ਤੇ ਠੀਕ ਆ ਵੀ ਜੇ ਇਹਨਾਂ ਦਾ ਬਸ ਚੱਲਦਾ ਤਾਂ ਅਸੀਂ ਇੱਥੇ ਵੀ ਇਹਨਾਂ ਨੂੰ ਬੰਗਲਾਦੇਸ਼ ਬਣਾ ਬਣਾ ਦਿੰਦੇ ਕਿਸਾਨ ਇਹ ਕਿਸਾਨਾਂ ਦੀ ਜਿਹੜੀ ਸ਼ਬੀ ਆ ਸੋਸ਼ਲ ਮੀਡੀਆ ਦੇ ਉੱਤੇ ਖਰਾਬ ਕਰਨਾ ਚਾਹੁੰਦੇ ਆ ਦੇਖੋ ਕਿਸਾਨ ਆ ਜਿਹੜੇ ਉਹ ਕੋਈ ਸ਼ੌਕ ਨਹੀਂ ਹੈਗਾ ਕਿ ਦਿੱਲੀ ਬਾਰ-ਬਾਰ ਕੁਝ ਕਰਨਗੇ ਕਿਸਾਨ ਕਿਸਾਨਾਂ ਦੀ ਜਿਹੜੀ ਮੰਗ ਆ ਸਰਕਾਰ ਤੋਂ ਐਮਐਸਪੀ ਦੀ ਗਾਰੰਟੀ ਆ ਠੀਕ ਆ ਉਹ ਸਰਕਾਰ ਪੂਰੀ ਕਰੇ ਕਿਸਾਨ ਨੂੰ ਕੋਈ ਲੋੜ ਨਹੀਂ ਸੜਕਾਂ ਦੇ ਉੱਤੇ ਧਰਨੇ ਲਾਉਣ ਦੀ ਤੇ ਜਿਹੜਾ ਇਹ ਐਵੇਂ ਕਹਿ ਰਹੇ ਆ ਵੀ ਅਸੀਂ ਪੰਜਾਬ ਦਾ ਜਾਂ ਆਪਣੇ ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਅਸੀਂ ਇਹਨਾਂ ਦੇ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਠੀਕ ਆ ਵੀ ਇਹ ਇਸ ਤਰ੍ਹਾਂ ਦੇ ਵਾਰ-ਵਾਰ ਵਿਵਾਦਿਤ ਬਿਆਨ ਦੇ ਕੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ ਇਹਨਾਂ ਹਰਕਤਾਂ ਕਰਕੇ ਪੰਜਾਬ ਦੇ ਲੋਕ ਇਹਨਾਂ ਨੂੰ ਪਸੰਦ ਨਹੀਂ ਕਰਦੇ ਇਹਨਾਂ ਹਰਕਤਾਂ ਕਰਕੇ ਹੀ ਇਹਨਾਂ ਦੇ ਉੱਤੇ 에ਰਪੋਰਟ ਦੇ ਉੱਤੇ ਜਿਹੜਾ ਥੱਪੜ ਵਾਲੀ ਘਟਨਾ ਸੀ ਉਹ ਵਰਤੀ ਸੀ ਕਿਉਂਕਿ ਪਹਿਲਾਂ ਇਹ ਸਾਡੀਆਂ ਮਾਵਾ ਭੈਣਾਂ ਨੂੰ ਟਕੇ ਟਕੇ ਤੇ ਬਿਗਣ ਵਾਲੀਆਂ ਕਹਿੰਦੀਆਂ ਸੀ ਤੇ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਵੀ ਇਕੱਲੇ ਤੁਸੀਂ ਵਿ ਬਿਆਨਾਂ ਦੇ ਉੱਤੇ ਤੁਸੀਂ ਕਹਿ ਦਿੰਦੇ ਆ ਕਿ ਅਸੀਂ ਇਹਨਾਂ ਦੇ ਉੱਤੇ ਕਾਰਵਾਈ ਕਰਾਂਗੇ ਅਸੀਂ ਸਰਕਾਰ ਤੋਂ ਦੇਖੋ ਇਹ ਮੰਗ ਚਾਉਂਦੇ ਆ ਵੀ ਇੱਕ ਮਿਸਾਲ ਪੈਦਾ ਕਰੋ ਜੇ ਤੁਸੀਂ ਕਹਿੰਦੇ ਹੋ ਨਾ ਕਿ ਹਾਂ ਅਸੀਂ ਪੰਜਾਬੀਆਂ ਨੂੰ ਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਇੱਕ ਨਿਗਾਹ ਦੇ ਨਾਲ ਦੇਖਦੇ ਹਾਂ ਅਸੀਂ ਪੰਜਾਬ ਦੇ ਲੋਕ ਹਮੇਸ਼ਾ ਹੀ ਵਿਤਕਰਾ ਮਹਿਸੂਸ ਕਰਦੇ ਆ ਕਿ ਪੰਜਾਬ ਸੂਬੇ ਦੇ ਨਾਲ ਇੰਡੀਆ ਭਰ ਦੇ ਵਿੱਚ ਬਹੁਤ ਅਲੱਗ ਤਰ੍ਹਾਂ ਦਾ ਵਿਤਕਰਾ ਹੁੰਦਾ ਹੈ ਕਿਉਂਕਿ ਪੰਜਾਬ ਆ ਜਿਹੜਾ ਇਹਦੇ ਵਿੱਚ ਘੱਟ ਵੋਟਾਂ ਦੀ ਗਿਣਤੀ ਆ ਜਿਹੜੀ ਉਹ ਘੱਟ ਹੋਣ ਕਰਕੇ ਬੀਜੇਪੀ ਇਹਨੂੰ ਹੋਰ ਨਿਗਾਹ ਦੇ ਨਾਲ ਦੇਖਦੀ ਆ ਪਾਜ ਪਾਨੇ ਕੰਗਰਾਰ ਨੂੰ ਤੇ ਪ੍ਰਤੀਬੰਧ ਲਗਾ ਦਿਆ ਬਿਆਨ ਦੇਣ ਦੇ ਉੱਪਰ ਕਿਸ ਨੇ ਘਟਾਵਾਂ ਨੂੰ ਲੈ ਕੇ ਹੋਰ ਪਾਜ ਪਾਨੇ ਪ੍ਰਤੀਬੰਧ ਨੂੰ ਲੈ ਕੇ ਕੀ ਕਹੋਗੇ ਪਾਜੀ ਇਹ ਜਿਹੜਾ ਤੁਸੀਂ ਕਹਿ ਰਹੇ ਹੋ ਐਵੇਂ ਲਗਾਉਣ ਦੇ ਨਾਲ ਮੈਨੂੰ ਨਹੀਂ ਲੱਗਦਾ ਕਿ ਐਦਾਂ ਨਹੀਂ ਹੱਲ ਹੋਊਗਾ ਕਿਉਂਕਿ ਲਗਾਤਾਰ ਜਿਹੜੇ ਵਿਵਾਦਿਕ ਬਿਆਨ ਆ ਉਹ ਕੰਗਣਾ ਰਣੌਤ ਦੁਆਰਾ ਹੀ ਦਿੱਤੇ ਜਾ ਰਹੇ ਆ ਠੀਕ ਆ ਇਹ ਇੱਕ ਆ ਬੀਜੇਪੀ ਸਰਕਾਰ ਨੇ ਇੱਕ ਗਿੱਦੜ ਸੰਗੀ ਰੱਖੀ ਹੋਈ ਆ ਕਿ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਐਲੀਗੇਸ਼ਨ ਲਾਉਣੀ ਆ ਪੰਜਾਬ ਦੇ ਲੋਕਾਂ ਦੇ ਉੱਤੇ ਲਾਉਣੀ ਆ ਤਾਂ ਇਹਨਾਂ ਨੂੰ ਇਹ ਮੁਰੇ ਕਰ ਦਿੰਨੇ ਆ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਇਹਨਾਂ ਲੋਕਾਂ ਨੂੰ ਸਾਨੂੰ ਛਲ ਪਾਣੀ ਚਾਹੀਦੀ ਹੈ ਸਰਕਾਰ ਤੋਂ ਇਹੀ ਅਪੀਲ ਕਰਦੇ ਆ ਕਿ ਇਹਨਾਂ ਦੇ ਉੱਤੇ ਪਰਚਾ ਦਰਜ ਹੋਵੇ ਤਾਂ ਕਿ ਹੋਰ ਵੀ ਲੀਡਰਾਂ ਦੇ ਉੱਤੇ ਠੀਕ ਹੈ ਇਸ ਤਰ੍ਹਾਂ ਦੇ ਜਿਹੜੇ ਲੋਕ ਆ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਚਾਹੁੰਦੇ ਆ ਉਹਨਾਂ ਦੇ ਉੱਤੇ ਨਖੇਦੀ ਕਸੋ ਮੱਜ ਕੀ ਕਹੋਗੇ ਜੀ ਜਿਹੜੇ ਤੁਸੀਂ ਕਹਿੰਦੇ ਨੇ ਵੀ ਕੰਗਰਸ ਰੋਡ ਨੇ ਪਾਬੰਦੀ ਲਾਈ ਹੈ ਪਾਬੰਦੀ ਜਿਹੜੀ ਹਰਿਆਣੇ ਦੇ ਵਿੱਚ ਬੁਟਾ ਪੈਣੀ ਹੈ ਜੇ ਜੇਣਕ ਵਿੱਚ ਬੁਟਾ ਪੈਣੀ ਹੈ ਉਸ ਕਰਕੇ ਲਈ ਪਾਬੰਦੀ ਲਾਈ ਕਿ ਸਾਡੇ ਉੱਥੇ ਸਰਕਾਰ ਬਣ ਜਵੇ ਤੇ ਇਸ ਕਰਕੇ ਬਿਆਨ ਇਹਨਾਂ ਬੰਦ ਕਰੀਏ ਨਹੀਂ ਤਾਂ ਇਹਨਾਂ ਕੋਈ ਬਣ ਨਹੀਂ ਪਹਿਲੇ ਕਿਉਂ ਨਹੀਂ ਪਾਬੰਦੀ ਲਾਤੀ ਫਿਰ ਸਾਡੇ ਪਹਿਲੇ ਕਿਹਾਉਂਦੇ ਸਾਡੇ 7 ਹੁਣ ਸਾਡੇ ਚਾਹ ਦੇ ਉੱਤੇ ਫਟੜ ਹੋ ਗਿਆ ਇਹਨੂੰ ਕੀ ਬਣ ਕਿਸਾਨਾਂ ਦੀ ਕਿੰਨੀ ਦੇਣ ਹੈ ਕਿੰਨੀਆਂ ਛਿੱਧੀਆਂ ਪ੍ਰਾਤਕੀਆਂ ਇਹਨਾਂ ਦਾ ਕਿਸਾਨਾਂ ਨੇ ਦੱਸੂਗਾ ਧੀਆਂ ਪਣੀ ਦੀ ਇੱਜ਼ਤ ਲਈ ਆਏ ਕਹਿੰਦੇ ਵੀ ਇਹਦੇ ਪਿਸਤੋਲ ਉੱਥੇ ਕਰਦੇ ਕਿਹੜਾ ਰੇ ਪਿਸਤੋਲ ਸਾਨੂੰ ਸਿੱਧਾ ਤਾਂ ਕਰਕੇ ਦੱਸੋ ਆ ਅਸੀਂ ਤੁਹਾਡੇ ਮਾਧਿਅਮ ਮੀਡੀਆ ਮਦਦ ਚੈਨਲ ਕਰਦੇ ਕੰਗੜਾ ਨੌਂ ਤੋਂ ਸਾਡੇ ਸਾਹਮਣੇ ਪੂਰੇ ਮੀਡੀਆ ਜਿੰਨੇ ਵੀ ਚੈਨਲ ਹੈ ਨੈਸ਼ਨਲ ਚੈਨਲ ਲੋਕਲ ਚੈਨਲ ਸੋਸ਼ਲ ਮੀਡੀਆ ਵਾਲੇ ਸਾਰੇ ਬੈਠਣ ਪੂਰੇ ਦੇਸ਼ ਨੂੰ ਪਤਾ ਲੱਗੇ ਵੀ ਕੰਗੜਾ ਰੋਧ ਇਹ ਸਿਰਫ ਆਪਣੀ ਮਸ਼ਹੂਰਾਨ ਕਰ ਗਏ ਅਸੀਂ ਸਾਡੇ ਨਾਲ ਬੈਸ ਕਰੇ ਅਸੀਂ ਫੁੱਲਾ ਚੈਲੰਜ ਦੇ ਜਿੱਥੇ ਜਗਾ ਵੀ ਦੀ ਕੈਂਬੀ ਦਾ ਜਿੱਥੇ ਮਰਜੀ ਆ ਜਾਵੇ ਅਸੀਂ ਇਹਦਾ ਜਵਾਬ ਦੇਵਾਂਗੇ ਸਾਡੀਆਂ ਗੱਲਾਂ ਦਾ ਇਹ ਜਵਾਬ ਦੇਖੋ ਗੱਲ ਇਹ ਆ ਵੀਰੇ